ਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Chobbar ਬਹੱਤਰ ਪੰਜਾਹ ਤੇ ਅਸੀਂ live ਹੋ ਚੁੱਕੇ ਹਾਂ। ਇਸ ਟਾਈਮ ਤੁਸੀਂ ਦੇਖ ਰਹੇ ਹੋ ਜੀ ਸਾਡਾ Chobbar ਬਹੱਤਰ ਪੰਜਾਹ। ਤੇ ਗੱਲ ਹੈਗੀ ਹੈ ਮਿੱਤਰ ਪਿਆਰਿਓ ਐਦਾਂ ਕਿ ਇੱਕ ਤਾਂ ਇਹਦੇ ਬੂਫਰ ਜਿਹੜੇ ਹੋ ਗਏ ਸੀ ਥੋੜ੍ਹੇ ਜਿਹੇ ਖਰਾਬ ਕਰਨ ਲੱਗ ਪਏ ਸੀ, ਤੇ ਹੁਣ ਆਪਾਂ ਥੋੜ੍ਹੀ ਜਿਹੀ ਠੀਕ ਕੀਤੀ ਸੈਟਿੰਗ ਸੂਟਿੰਗ ਜਿਹੀ ਇਹਦੀ ਹਲਾਈ ਹਲਾਈ ਹੈ ਇਹਦੀ, ਤੇ ਸੈਟਿੰਗ ਆਪਾਂ ਕੀਤੀ ਹੈ ਠੀਕ ਇਹਦੀ। ਤੁਸੀਂ ਚੈੱਕ ਕਰ ਸਕਦੇ ਹੋ ਬੂਫਰ ਸਾਡੇ ਪਾਇਨੀਅਰ ਦੇ ਬੂਫਰ ਨੇ ਲੱਗੇ, ਦੋ ਬੂਫਰ ਲੱਗੇ ਹੋਏ ਨੇ, ਵੱਡੀਆਂ ਬੇਸਾਂ ਨੌ ਇੰਚ ਦੇ, ਤੇ ਪੂਰੀ ਧੱਕ ਪਾਉਂਦੇ ਰੱਖ ਕੇ, ਪੂਰੀ ਠੋਕ ਕੇ ਰੱਖ ਕੇ ਰੱਖਦੇ ਨੇ। ਤੇ ਖਰਾਬ ਹੋ ਗਈ ਸੀ, ਮੈਨੂੰ ਲੱਗਦਾ ਕਿ ਇਹਦਾ ਕੰਮ ਹੋ ਗਿਆ, ਹੁਣ ਤਾਂ ਪੰਗਾ ਪਿਆ ਲੈ, ਪਰ ਬਚਾਅ ਹੋ ਗਿਆ ਸਾਡਾ। ਤੇ ਆਪਾਂ ਇਹਨੂੰ ਥੋੜ੍ਹਾ ਤੁਹਾਨੂੰ ਕਰਕੇ ਦੱਸਦੇ ਹਾਂ ਮਾੜਾ ਜਿਹਾ ਇਹਦਾ ਜੁਗਾੜ ਜਿਹਾ, ਕਿਉਂਕਿ ਥੋੜ੍ਹਾ ਜਿਹਾ ਇਹਨੂੰ ਬਣਾਇਆ ਸੀ ਆਪਾਂ। ਇਹ ਆਹ ਕਰੋ ਚੈੱਕ ਜਰਾ ਫਿਰ ਮਿੱਤਰ ਪਿਆਰੇ, ਲਓ ਹਾਂ ਜਰਾ ਕਿ ਫਿਰ ਬਣੀ ਗੱਲ ਕਿ ਨਹੀਂ, ਹੁਣ ਬਣੀ ਗੱਲ ਕਿ ਨਹੀਂ। ਇਹ ਥੋੜ੍ਹਾ ਇਹਨੂੰ ਮੋਡੀਫਾਈ ਕਰਾਇਆ ਸੀ ਆਪਾਂ, ਘੈਂਟ ਜਿਹਾ ਬਣਾ ਕੇ ਆਪਾਂ, ਤੇ ਲਾਈਟਾਂ ਲੂਟਾਂ ਕਰਵਾਈਆਂ ਸੀ ਇਹਦੀਆਂ। ਉਹ ਦੋ ਤਿੰਨ ਲਾਈਟਾਂ ਵਿੱਚੋਂ ਫਿਊਜ਼ ਹੋ ਗਈਆਂ ਸੀਗੀਆਂ, ਤੇ ਉਹ ਲਾਈਟਾਂ ਆਪਾਂ ਫਿਊਜ਼ ਤੋਂ ਹੁਣ ਕਰਕੇ ਹਟਾ ਕੇ ਤਾਂ ਫਿਰ ਆਪਾਂ ਹੁਣ ਇਹਦਾ ਸੈੱਟ ਕਰਾਇਆ ਸੀ ਇਹਨੂੰ ਆਪਾਂ। ਤੇ ਗੱਲ ਹੈਗੀ ਇੱਦਾਂ ਕਿ ਇਹ ਨਾ ਕਾਫੀ ਹੋ ਗਿਆ ਸੀ ਨਾ ਜਿਹਦਾ ਕਰਕੇ, ਤੇ ਤਰੇਲ ਬਹੁਤ ਆ। ਤੁਹਾਨੂੰ ਵੀ ਇਹ ਸਲਾਹ ਹੈ ਕਿਸਾਨ ਵੀਰੋ ਕਿ ਆਪਣੇ ਟਰੈਕਟਰ ਜਿਹੜੇ ਹੈਗੇ ਨੇ ਉਹ ਸ਼ੈੱਡਾਂ ਦੇ ਜਾਂ ਤੁਸੀਂ ਉਹਦੇ ਥੱਲੇ ਖੜ੍ਹੀਆਂ ਕਰਿਆ ਕਰੋ, ਕਿਉਂਕਿ ਜਿਹੜੀ ਤਰੇਲ ਹੈ ਉਹ ਇੱਕ ਤਾਂ ਇਹਦਾ ਕਲਰ ਜਿਹੜਾ ਹੁੰਦਾ ਨਾ, ਕਲਰ ਆਹ ਕਲਰ ਉਹ ਸਾਰਾ ਅੜਾ ਦਿੰਦੀ ਹੈ ਤਰੇਲ। ਇਸ ਕਰਕੇ ਇਹਨੂੰ ਤਰੇਲ ਤੋਂ ਬਚਾਓ, ਜਿੰਨਾ ਤਰੇਲ ਤੋਂ ਬਚਾਓਗੇ ਤੇ ਉਨਾ ਵਧੀਆ ਰਹੂਗਾ। ਤਿੰਨ ਸਾਲ ਹੋ ਚੁੱਕੇ ਨੇ ਟਰੈਕਟਰ ਨੂੰ, ਔਰ ਤੁਸੀਂ ਇਹਦੀ ਚਮਕ ਦੇਖ ਸਕਦੇ ਹੋ ਕਿ ਉੱਦਾਂ ਦੀ ਉੱਦਾਂ ਹੀ ਆ, ਦੇਖੋ ਉੱਦਾਂ ਦੀ ਉੱਦਾਂ ਹੀ ਲਿਸ਼ਕਦਾ ਪਿਆ ਪੂਰੇ ਦਾ ਪੂਰਾ, ਹੈ ਨਾ। ਤੇ ਖਾਸ ਧਿਆਨ ਰੱਖਣਾ ਇਹੀ ਆਪਾਂ ਕਿ ਇਹਦੀ ਜਿਹੜੀ ਹੈਗੀ ਆ ਇਹਨੂੰ ਆਪਾਂ ਸ਼ੈੱਡ ਥੱਲੇ ਲਾ ਕੇ ਰੱਖਣਾ। ਤੇ ਦੂਜੀ ਗੱਲ ਇਹ ਹੈਗੀ ਆ ਕਿ ਇਹ ਕੱਪੜਾ ਤੇਲ ਪਾਣੀ ਪੂਰਾ ਚੈੱਕ ਕਰਕੇ ਤਰੋ। ਤੇ ਆਹ ਚੈੱਕ ਕਰੋ ਮਾੜਾ ਜਿਹਾ, ਤੁਸੀਂ ਕਮੈਂਟ ਕਰਕੇ ਦੱਸਿਓ ਮਾੜਾ ਜਿਹਾ ਕਿੱਦਾਂ ਦਾ ਤੁਹਾਨੂੰ ਲੱਗਾ ਜੁਗਾੜਮੈਂਟ ਜਿਹਾ, ਤੇ ਦੱਸ ਦੇਖਿਓ ਮਾੜਾ ਜਿਹਾ, ਘੈਂਟ ਆ ਕੰਮ, ਲੋਟ ਆ ਕੰਮ, ਕਿਉਂਕਿ ਇਹ ਸਾਨੂੰ ਸਪੈਸ਼ਲੀ ਸਾਨੂੰ ਸਾਡੇ ਛੋਟੇ ਭਰਾ ਨੇ ਇਹਨੂੰ ਬਹੁਤ ਵਧੀਆ ਘੈਂਟ ਤਿਆਰ ਕਰਵਾਇਆ ਆਪਾਂ ਇਹ। ਤੇ ਬਾਕੀ ਤੁਸੀਂ ਕਮੈਂਟ ਵਿੱਚ ਦੱਸ ਦਿਓ, ਤੁਸੀਂ ਕੁਛ ਹੋਰ ਵੀ ਇਹਦਾ ਕਰਾਉਣਾ ਉਹ ਵੀ ਆਪਾਂ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਤੁਹਾਡੇ ਪਿਆਰ ਸਦਕਾ ਹੀ ਇੱਥੇ ਤੱਕ ਪੁੱਜੇ ਹਾਂ। ਤੇ ਅੱਗੇ ਵੀ ਤੁਸੀਂ ਇਸ ਜਿਹੜੀ ਪੇਜ ਨੂੰ ਵਧੀਆ ਤੁਸੀਂ ਪਿਆਰ ਕੀਤਾ ਆ। ਤੇ ਪੰਜ ਸੌ ਸਬਸਕ੍ਰਾਈਬਰ ਇਹਦੇ ਹੋਣ ਵਾਲੇ ਆ, ਔਰ ਮੇਰੇ ਖਿਆਲ ਨਾਲ ਚਾਰ ਸੌ ਸਮਥਿੰਗ ਇਹਦੇ ਸਬਸਕ੍ਰਾਈਬਰ ਹੋ ਗਏ ਨੇ, ਤੇ ਤੁਹਾਡੇ ਸਾਥ ਦੀ ਲੋੜ ਹੈ। ਤੇ ਇਹ ਥੋੜ੍ਹਾ ਆਪਾਂ ਤੁਹਾਨੂੰ ਦੱਸ ਦੇਵਾਂ, ਇਹ ਥੋੜ੍ਹੀਆਂ ਐਚ ਡੀ ਲਾਈਟਾਂ ਲਵਾਈਆਂ ਸੀ ਅੱਗੇ ਆਪਾਂ। ਤੇ ਹੁਣ ਵਾਚਿੰਗ ਟਾਈਮ ਆਪਾਂ ਥੋੜ੍ਹਾ ਰਹਿ ਗਿਆ ਆਪਣਾ, ਤੁਹਾਨੂੰ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ ਹੋਰ ਵੀ ਇਹਦੇ ਲਈ। ਟਾਇਰ ਵੱਡੇ ਪਵਾਤੇ ਸੀ ਇਹਦੇ ਆਪਾਂ, ਤੁਸੀਂ ਦੇਖ ਸਕਦੇ ਹੋ ਟਾਇਰ ਵੱਡੇ ਆ ਇਹਦੇ। ਕਿਹੜੇ ਕਿਹੜੇ ਟਾਇਰ ਬਣਾਏ ਸੁਮੋ ਦਾ ਨਾ, ਸੁਮੋ ਦਾ ਵੀ ਆਹ ਉਹਦਾ ਕੀ ਕਹਿੰਦੇ ਆ,
ਹੂੰ ਇਹਦਾ ਚਾਰ ਹਜ਼ਾਰ ਸੱਠ ਪੰਦਰਾਂ।
ਚਾਰ ਸੱਠ ਪੰਦਰਾਂ ਦੇ ਟਾਇਰ ਆ ਇਹਦੇ, ਵੱਡੇ ਟਾਇਰ। ਮਤਲਬ ਕਿ ਜਿਹੜਾ ਇਹਦਾ ਕਹਿੰਦੇ ਜਿਹੜੇ ਜਿਹੜੇ ਇਹਦੇ ਦੋ ਇਹਦਾ ਰਿਮ ਹੈ ਇਹਦਾ, ਇਹ ਸੁਮੋ ਦੇ ਟਾਇਰਾਂ ਦਾ ਰਿਮ ਬਣਾ ਕੇ ਇਹਦਾ ਜੁਗਾੜ ਕੀਤਾ ਹੋਇਆ, ਮਤਲਬ ਕਰਕੇ ਉਹ। ਪਰ ਵਧੀਆ ਟਾਇਰ ਵਧੀਆ ਤਿਆਰ ਕੀਤੇ ਹੋਏ ਨੇ, ਹੈ ਨਾ। ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਂਦਾ ਇਹਦੀ ਜਿਹੜੀ ਪਿਛਲਾ ਜੁਗਾੜ, ਮੈਂ ਟਾਇਰ ਇਹਦੇ ਬਾਹਰ ਕੱਢਤੇ ਆਪਾਂ, ਵਿੱਚੋਂ ਥਾਂ ਦੇਖ ਲਓ ਕਿੰਨੀ ਕਿੰਨੀ ਬਣ ਗਈ ਹੈ, ਕਿੰਨੀ ਘੈਂਟ ਥਾਂ ਬਣ ਗਈ ਹੈ। ਔਰ ਇਹ ਜਿਹੜੀ ਆ, ਆਹ ਦੇਖੋ, ਤੁਸੀਂ ਆਰਾਮ ਨਾਲ ਹੱਥ ਪਾ ਸਕਦੇ ਵਿੱਚ, ਮਤਲਬ ਚੱਪਾ ਛੇ ਚਾਰ ਅਤੇ ਦੋ ਅੱਠ ਇੰਚ ਦੀ ਥਾਂ ਬਣ, ਚਾਰ ਚਾਰ ਅੱਠ, ਅੱਠ ਇੰਚੀ ਥਾਂ ਬਣ ਗਈ ਹੈ ਵਿੱਚ। ਕਈ ਵਾਰੀ ਇੱਥੇ ਹੱਥ ਨਹੀਂ ਜਾਂਦਾ ਬੰਦੇ ਦਾ, ਹੈ ਨਾ, ਬੰਦੇ ਕਰਨ ਨੂੰ, ਅਤੇ ਟਾਇਰ ਬਾਹਰ ਬਾਹਰ ਕੱਢਣ ਦਾ ਇਹ ਫਰਕ ਪੈ ਜਾਂਦਾ ਕਿ ਅਸੀਂ ਬ ਆਰਾਮ ਨਾਲ ਇੱਥੋਂ ਮਿੱਟੀ ਮਿੱਟੀ ਕੱਢ ਲਓ। ਕਈ ਵਾਰੀ ਇੱਥੇ ਮਿੱਟੀ ਪੈ ਜਾਂਦੀ ਤਾਂ ਉਹ ਆਪਾਂ ਆਰਾਮ ਨਾਲ ਆਪਾਂ ਕਰ ਸਕਦੇ ਹਾਂ ਆਪਾਂ, ਹੈ ਨਾ। ਉਸ ਤੋਂ ਬਾਅਦ ਜਿਹੜਾ ਆਹ ਜੁਗਾੜ ਕੀਤਾ ਹੋਇਆ ਆਪਾਂ, ਜਿਹੜਾ ਸਟੀਰੀਓ ਸਾਹਮਣੇ ਪੈਰਾਂ 'ਚ ਪੈਰਾਂ 'ਚ ਕਰਤਾ ਸਟੀਰੀਓ, ਹੈ ਨਾ, ਇੱਥੋਂ ਕਰ ਕਰਕੇ ਅਤੇ ਆਪਣਾ ਵਧੀਆ ਹੋ ਸਕਦਾ। ਉਸ ਤੋਂ ਬਾਅਦ ਉੱਤੇ ਆ ਜਾਂਦੇ ਹਾਂ, ਹੁੱਡੀ ਜਿਹੜੀ ਲਾਈ ਹੋਈ ਆ, ਉਹਦੇ ਵਿੱਚ ਲਾਈਟਾਂ ਲਾਤੀਆਂ ਰੈੱਡ ਅਤੇ ਬਲਿਊ, ਰੈੱਡ ਅਤੇ ਬਲਿਊ, ਹੈ ਨਾ, ਅਤੇ ਪੱਖਾ ਲਾਤਾ ਵਿੱਚ। ਅਤੇ ਇਹ ਪੂਰੀ ਇੰਟੈਰਲ ਡੈਕੋਰੇਸ਼ਨ ਕੀਤੀ ਹੋਈ ਪੂਰੀ। ਪਿੱਛੇ ਜਿਹੜੇ ਸਪੀਕਰ ਲਾਤੇ ਨੇ, ਚਾਰ ਸਪੀਕਰ ਨੇ, ਬੂਫਰ ਨੇ ਦੋ ਬੇਸਾਂ ਨੌ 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 ਇੰਚੀ ਦੀ ਨਾ ਇਹ, ਹਾਂ ਬਾਰਾਂ
ਨਹੀਂ। ਹੂੰ ਇਹ
ਬਾਰਾਂ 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 ਇੰਚੀ ਦੀਆਂ ਦੋ, ਬਾਰਾਂ ਬਾਰਾਂ ਇੰਚੀ ਦੀਆਂ ਜਿਹੜੀਆਂ ਦੋ ਇਹਦੀਆਂ ਹੈਗੀਆਂ ਨੇ, ਅਠਾਰਾਂ ਸੌ ਵਾਟ ਦੇ, ਮਤਲਬ ਨਹੀਂ ਅਠਾਰਾਂ ਸੌ ਇੱਕ ਨਾ ਇੱਕ, ਹੈ ਨਾ।
ਇਹ ਹੈਗਾ ਅਠਾਰਾਂ ਸੌ ਬਾਹਠ।
ਅਤੇ ਇਹ ਤਿਆਰ ਕੀਤਾ ਹੋਇਆ। ਉਸ ਤੋਂ ਬਾਅਦ ਆਪਾਂ ਪਿੱਛੇ ਆ ਜਾਂਦੇ, ਥੋੜ੍ਹਾ ਜਿਹਾ ਤੁਹਾਨੂੰ ਪਿੱਛੇ ਦਿਖਾਉਂਦੇ ਹਾਂ। ਆਪਾਂ ਲਿਖਾਤਾ ਵੀ ਕਿ ਵਾਰਨਿੰਗ ਹੈਗੀ ਹੈ ਤੁਹਾਨੂੰ ਕਿ this machine has no brain, use your own, ਕਿ ਆਪਣੇ ਆਪ ਦੀ ਯੂਜ਼ ਕਰਨੀ ਹੈ, ਇਹਦਾ ਇਹਦਾ ਦਿਮਾਗ ਦਮੂਗ ਹੈ ਨਹੀਂ ਗਾ। ਅਤੇ ਆ ਪਿੱਛੇ ਆਪਾਂ ਤੁਹਾਨੂੰ ਆ ਪਿੱਛੇ ranaramgarhia ਲਿਖਿਆ ਹੋਇਆ, ਇਹ ਵੀ ਜਗਦਾ ਵੈਸੇ। ਜਗਾਈ ਮਾੜਾ ਜਿਹਾ, ਜਗਾਈ ਮਾੜਾ ਜਿਹਾ, ਤੁਹਾਨੂੰ ranaramgarhia ਵੀ ਪਿੱਛੇ ਨਾ ਲਾਈਟਿੰਗ ਕਰਵਾਈ, ਪੂਰਾ ਆਪਾਂ ਮੋਡੀਫਾਈ ਕਰਾਇਆ ਸੀ। ਇਹ ਇਹ ਆਹ ਲਓ ਜੀ, ਕਰੋ ਚੈੱਕ ਜਰਾ। ਲਓ ਜੀ, ਇਹ ranaramgarhia ਸਾਡੀ ਗੋਤ ਹੈ, ਹੈ ਨਾ ਜੀ। ਅਤੇ ਇਹ ਤੁਸੀਂ ਦੇਖ ਸਕਦੇ ਹੋ, ਕਮੈਂਟ ਦੇ ਵਿੱਚ ਦੱਸ ਦਿਓ ਕਿ ਤੁਸੀਂ ਤੁਹਾਨੂੰ ਕਿਵੇਂ ਦਾ ਕਿਵੇਂ ਦਾ ਲੱਗਾ ਟਰੈਕਟਰ ਸਾਡਾ ਸਾਡਾ ਕਿਉਂਕਿ ਆਪਾਂ ਫਿਲਹਾਲ ਮੋਡੀਫਿਕੇਸ਼ਨ ਜਾਰੀ ਕੀਤੀ ਹੋਈ ਥੋੜ੍ਹੀ ਥੋੜ੍ਹੀ ਇਹਦੀ। ਬਾਕੀ ਆ ਲਾਈਟਾਂ ਲੂਟਾਂ ਲਗਾਈਆਂ ਨੇ ਸਾਰੀਆਂ ਆਪਾਂ, ਅਤੇ ਇਹ ਬਲਿੰਕ ਵੀ ਕਰਦੀਆਂ ਨੇ ਸਾਰੇ ਪਾਸੇ। ਅਤੇ ਹੌਲੀ ਹੌਲੀ ਆਪਾਂ ਹੁਣ ਵੇਖਦੇ ਹਾਂ ਅੱਗੇ ਹੋਰ ਕੀ ਕੀ ਕਰਾਉਣਾ ਇਹਦਾ। ਤੁਸੀਂ ਹੋਰ ਜੇ ਤੁਹਾਡੇ ਕੋਈ ਮਨ ਦੇ ਵਿੱਚ ਕੋਈ ਹੈ, ਤੁਸੀਂ ਕਮੈਂਟ ਕਰਕੇ ਸਾਨੂੰ ਦੱਸਿਓ ਜ਼ਰੂਰ ਕਿ ਆਪਾਂ ਉਹ ਜ਼ਰੂਰ ਕਰਵਾਵਾਂਗੇ ਆਪਾਂ। ਅਤੇ ਬਾਕੀ ਰਹੀ ਗੱਲ ਸਟਿੱਕਰਾਂ ਦੀ, ਸਟਿੱਕਰ ਮੈਂ ਲਿਆਂਦੇ ਹੈਗੇ ਆ ਇੱਥੇ, ਸ਼ਾਇਦ ਤੁਸੀਂ ਵੀਡੀਓ ਦੇਖੀ ਹੋਵੇ, ਇੱਥੇ ਲਾਵਾਂਗੇ chobbar ਬਹੱਤਰ ਪੰਜਾਹ ਸਟਿੱਕਰ ਬਣਵਾ ਕੇ ਲਿਆਂਦੇ ਨੇ ਮੈਂ ਨਵੇਂ ਉਹਦੇ ਕਰਕੇ। ਅਤੇ ਤਨੁਜ ਕਸ਼ਯਪ, ਵਧੀਆ ਟਰੈਕਟਰ ਹੈ, thank you ਵੀਰੇ, thank you so much Tanuj. Tanuj Kashyap ਵੀਰਾ ਸਾਨੂੰ ਕਹਿ ਰਿਹਾ, ਕਸ਼ਯਪ ਮੇਰੇ ਖਿਆਲ ਨਾਲ ਹਰਿਆਣੇ ਤੋਂ ਹੁਣ ਹੋਣਾ ਇਹ ਮੇਰੇ ਖਿਆਲ ਨਾਲ ਮੁੰਡਾ, ਅਤੇ ਵਧੀਆ ਟਰੈਕਟਰ, ਧੰਨਵਾਦ ਵੀਰੇ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਅਤੇ ਥੋੜ੍ਹਾ ਜਿਹਾ ਮੋਡੀਫਿਕੇਸ਼ਨ ਮੋਡੀਫਾਈ ਕਰਦੇ ਪਏ ਹਾਂ ਆਪਾਂ ਇਹਨੂੰ। ਅਤੇ ਤਨੁਜ ਕਸ਼ਯਪ ਵੀਰੇ ਨੇ ਸਾਨੂੰ ਕਮੈਂਟ ਕੀਤਾ ਕਿ ਬਹੁਤ ਵਧੀਆ ਟਰੈਕਟਰ, ਸੋ ਸੋ ਧੰਨਵਾਦ ਉਸ ਵੀਰੇ ਦਾ।
ਕੰਪਰੈਸ਼ਰ ਵੀ ਲਾਇਆ।
ਅਤੇ ਉਸ ਤੋਂ ਬਾਅਦ ਮੈਂ ਵੀਰੇ ਤੁਹਾਨੂੰ ਇੱਕ ਹੋਰ ਵੀ ਗੱਲ ਦੱਸ ਦੇਵਾਂ ਕਿ ਪ੍ਰੈਸ਼ਰ ਹੋਰਨ ਦਾ ਜੁਗਾੜ ਵੀ ਕੀਤਾ ਹੋਇਆ ਆਪਾਂ, ਹਵਾ ਭਰਨ ਨੂੰ ਹੈ, ਪ੍ਰੈਸ਼ਰ ਹੋਰਨ ਲਾਇਆ ਹੋਇਆ।
ਹਵਾ ਭਰਨ ਨੂੰ।
ਇਹ ਆਪਾਂ ਐਚ ਡੀ ਲਾਈਟਾਂ ਲਾਈਆਂ ਲਾਈਆਂ ਹੋਈਆਂ ਨੇ, ਦੁਆਬਾ ਬੈਲਟ, ਇਹ ਦੇਖ ਸਕਦੇ ਹੋ ਦੁਆਬਾ ਇਹ ਬੈਲਟ, ਮਤਲਬ ਅਸੀਂ ਦੁਆਬੇ ਤੋਂ ਬਿਲੋਂਗ ਕਰਦੇ ਹਾਂ, ਦਸੂਹਾ ਹੁਸ਼ਿਆਰਪੁਰ ਨੂੰ ਆਪਾਂ ਹੈ ਨਾ ਕਰਕੇ। ਅਤੇ ਆਹ ਦੋ ਵੱਡੇ ਰੂਟਸ 'ਤੇ ਹੋਰਨ ਅੱਗੇ ਲੱਗੇ ਹੋਏ ਨੇ ਅਤੇ ਟਾਇਰ ਵੱਡੇ ਪਾਏ ਹੋਏ ਨੇ। ਅਤੇ ਉਸ ਤੋਂ ਬਾਅਦ ਜਿਹੜਾ ਇਹਦਾ ਆਹ ਚੀਜ਼ ਹੈਗੀ ਆ, ਇਹਦਾ ਏਅਰ ਕਲੀਨਰ, ਇਹ ਮੇਰੇ ਖਿਆਲ ਨਾਲ ਚੱਪਾ ਆਪਾਂ ਬ ਨੂੰ ਵੱਢ ਕੇ ਨਾ ਵੱਢ ਕੇ ਇਹਨੂੰ ਛੋਟਾ ਕਰਤਾ ਆਪਾਂ। ਇਹ ਮਤਲਬ ਇਹ ਬਹੁਤ ਉੱਚਾ ਸੀਗਾ, ਇਹ ਮੇਰੇ ਖਿਆਲ ਨਾਲ ਇੱਥੇ ਸੀਗਾ, ਇਹ ਇਹ ਇੰਨਾ ਇੰਨਾ ਉੱਚਾ ਸੀ, ਇਹ ਇੰਨਾ ਉੱਚਾ। ਇਹ ਆਹ ਦੇਖੋ ਇੰਨਾ ਕੁ ਰਹਿ ਗਿਆ ਬਸ। ਇਹ ਇਹਨੂੰ ਆਪਾਂ ਵਢਾ ਕੇ ਇੱਥੋਂ ਆਹ ਦੇਖੋ ਇੱਥੇ ਵੈਲਡ ਹੋਈ ਆ, ਇੱਥੇ ਵੈਲਡ ਵੈਲਡਿੰਗ ਕੀਤੀ ਹੋਈ ਹੈ, ਇਹਨੂੰ ਇਹਨਾਂ ਨਾਲ ਵਢਾ ਕੇ ਅਤੇ ਇਹ ਲਾ ਤਾ ਆਪਾਂ ਇੱਥੇ ਕਰਕੇ ਇਹ, ਹੈ ਨਾ ਜੀ। ਤਨੁਜ ਬੋਲੋ ਯਾਰ, ਵਧੀਆ ਟਰੈਕਟਰ ਅਨੀ। ਠੀਕ ਹੈ ਵੀਰੇ, ਤਨੁਜ ਬੋਲੋ, ਤਨੁਜ, ਹਾਂ ਠੀਕ ਹੈ, ਠੀਕ ਹੈ ਵੀਰੇ, ਧੰਨਵਾਦ ਬਹੁਤ ਤੇਰਾ ਬਹੁਤ, ਤੁਸੀਂ ਸਾਨੂੰ ਕੋ ਕੀਤਾ, ਕਮੈਂਟ ਕੀਤਾ ਸਾਨੂੰ, ਧੰਨਵਾਦ ਤੁਹਾਡਾ ਬਹੁਤ ਬਹੁਤ। ਔਰ ਇਹ ਜਿਹੜਾ ਹੈਗਾ ਆ, ਤੁਸੀਂ ਇਹਨੂੰ ਛੋਟਾ ਵੀ ਕਰਵਾ ਸਕਦੇ ਹੋ ਆਪਣੇ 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 ਟਰੈਕਟਰਾਂ ਦੇ। ਇਹਦਾ ਕਾਰਨ ਕੀ ਹੈ ਕਿ ਜਦੋਂ ਆਪਾਂ ਇਹਨੂੰ ਛੋਟਾ ਕਰਵਾ ਦਿੰਦੇ ਨਾ, ਇੱਕ ਤਾਂ ਤੁਹਾਨੂੰ ਤੁਹਾਨੂੰ ਅੱਗੇ ਦੇਖਣਾ ਸੌਖਾ ਹੋ ਜਾਂਦਾ, ਦੂਜਾ ਇਹ ਜਿਹੜਾ ਜੁਗਾੜਮੈਂਟ ਹੈਗਾ ਆ, ਇਹ ਥੋੜ੍ਹਾ ਵਧੀਆ ਲੱਗਦਾ ਟਰੈਕਟਰ 'ਤੇ ਲੱਗਾ ਹੋਇਆ, ਹੈ ਨਾ। ਨਹੀਂ ਤਾਂ ਉਹ ਐਵੇਂ ਐਡਾ ਵੱਡਾ ਨਾ, ਇੱਦਾਂ ਵੀ ਜਿੱਦਾਂ ਝਰਨਾ ਟਾਈਪ ਜਿਹਾ ਉਹ ਉਹ ਉੱਦਾਂ ਲੱਗਦਾ। ਆਹ ਦੇਖੋ ਛੋਟਾ ਸੋਹਣਾ ਸੋਹਣਾ ਲੱਗਦਾ ਨਾ ਇਹ। ਉਸ ਤੋਂ ਬਾਅਦ ਅੱਗੇ ਚੱਲਦੇ ਮਾੜਾ ਜਿਹਾ ਆਪਾਂ, ਇਹ ਇੱਥੇ ਆ ਜਾਓ। ਹੁਣ ਆਹ ਆਪਾਂ ਇਹਦਾ ਜੁਗਾੜ ਕਰਕੇ ਪ੍ਰੈਸ਼ਰ ਜਿਹੜੀ ਟੈਂਕ ਲਵਾਇਆ, ਪ੍ਰੈਸ਼ਰ ਟੈਂਕ, ਅਤੇ ਇਹ ਪ੍ਰੈਸ਼ਰ ਟੈਂਕ ਲਵਾਉਣ ਦੇ ਨਾਲ ਆਹ ਦੇਖੋ ਹਵਾ ਹਵਾ ਭਰਨ ਨੂੰ ਹਵਾ ਭਰਨ ਨੂੰ ਪੈਪਾਂ ਛੱਡੀਆਂ ਹੋਈਆਂ ਨੇ ਸਾਰੀਆਂ, ਇੱਧਰੋਂ ਹਵਾ ਖਿੱਚਦਾ, ਇਹ ਹਵਾ ਭਰਨ ਨੂੰ ਹੈ, ਔਰ ਇਹਦੇ ਨਾਲ ਹੀ ਪ੍ਰੈਸ਼ਰ ਨੂੰ ਜਿਹੜਾ ਹੋਰਨ ਹੈ ਉਹ ਕੰਮ ਕਰਦਾ, ਹੈ ਨਾ। ਇਹ ਜੁਗਾੜ ਕਰਕੇ ਪ੍ਰੈਸ਼ਰ ਹੋਰਨ ਦਾ ਜੋ ਜੁਗਾੜ ਕੀਤਾ ਗਿਆ। ਜੌਨ ਡੀਅਰ is not ਵਧੀਆ ਟਰੈਕਟਰ। ਨਹੀਂ ਵੀਰੇ, ਟਰੈਕਟਰ ਸਾਰੇ ਵਧੀਆ ਹੁੰਦੇ ਆ, ਚਾਹੇ ਉਹ ਜੌਨ ਡੀਅਰ ਹੈ, ਚਾਹੇ ਸਵਰਾਜ ਹੈ, ਚਾਹੇ ਟਰੈਕਟਰ ਕੋਈ ਵੀ ਹੈ, ਟਰੈਕਟਰ ਵੀਰੇ ਸਾਰੇ ਵਧੀਆ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਆਪਾਂ ਨਾ ਆਪਾਂ ਕਿਸੇ ਨੂੰ ਇੱਕ ਮਾੜਾ ਮਾੜਾ ਨਹੀਂ ਕਹਿਣਾ ਕਿਸੇ ਨੂੰ ਆਪਾਂ। ਸੋ ਟਰੈਕਟਰ ਸਾਰੇ ਵਧੀਆ ਹੁੰਦੇ ਨੇ, ਕਿਸਾਨ ਵੀ ਸਾਰੇ ਵਧੀਆ ਹੁੰਦੇ ਨੇ, ਕਿਉਂਕਿ ਜਿਸ ਟਰੈਕਟਰਾਂ ਨੇ ਸਾਨੂੰ ਕਮਾ ਕੇ ਦੇਣਾ ਸਾਨੂੰ, ਹੈ ਨਾ, ਸਾਡਾ ਸਾਡਾ ਰੁਜ਼ਗਾਰ ਇਹਨਾਂ ਨਾਲ ਚੱਲਦਾ, ਅਤੇ ਸਾਨੂੰ ਲੱਗਦਾ ਕਿ ਉਹ ਟਰੈਕਟਰ ਕੋਈ ਵੀ ਨਹੀਂ ਮਾੜਾ, ਹੈ ਨਾ। ਸਾਨੂੰ ਕਿਸੇ ਟਰੈਕਟਰ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਹੈ ਨਾ। ਸਾਰੇ ਵਧੀਆ ਆਪਣੀ ਆਪਣੀ ਥਾਂ 'ਤੇ ਵਧੀਆ ਹੁੰਦੇ ਸਾਰੇ, ਹੈ ਨਾ। ਅਤੇ ਬਾਕੀ ਤੁਸੀਂ ਕਮੈਂਟ ਵਿੱਚ ਹੋਰ ਦੱਸਿਓ, ਜਿਹਨੇ ਵੀ ਵੀਡੀਓ ਦੇਖਣੀ ਹੈ, ਦੇਖ ਦੇਖਦੇ ਪਏ ਨੇ, ਉਹ ਕਮੈਂਟ ਕਰਕੇ ਦੱਸਿਓ ਜ਼ਰੂਰ ਕਿ ਆਪਾਂ ਨੂੰ ਹੋਰ ਹੋਰ ਇਹਨੂੰ ਆਪਾਂ ਕੀ ਕਰਵਾ ਸਕਦੇ ਹਾਂ। ਫਿਲਹਾਲ ਦੀ ਘੜੀ ਲਾਈਟਿੰਗ ਲੂਟਿੰਗ ਹੁੱਡੀ ਆਪਾਂ ਕਰਵਾ ਦਿੱਤੀ ਦਿੱਤੀ ਹੈ ਤਿਆਰ ਇਹਦੀ, ਅਤੇ ਲੁੱਕ ਥੋੜ੍ਹੀ ਜਿਹੀ ਕੁਛ ਇੱਦਾਂ ਹੀ ਨਿਕਲ ਕੇ ਆਉਂਦੀ ਹੈ। ਰਾਤ ਹੈ ਅਤੇ ਥੋੜ੍ਹੀ ਆਪਾਂ live ਹੋਵਾਂਗੇ ਕਿਸੇ ਦਿਨ ਸਵੇਰੇ ਆਪਾਂ। ਅਤੇ ਬਾਕੀ ਵੀਰੇ ਟਰੈਕਟਰ ਸਾਡਾ ਇਹ ਆ, ਇਹਦਾ ਇੰਸਟਾਗ੍ਰਾਮ ਪੇਜ ਹੈਗਾ ਚੋਬਰ ਬਹੱਤਰ ਪੰਜਾਹ, ਚੋਬਰ ਅੰਡਰਸਕੋਰ ਬਹੱਤਰ ਪੰਜਾਹ, ਚੋਬਰ ਲਿਖ ਕੇ C H O double B A R, Chobbar underscore ਬਹੱਤਰ ਪੰਜਾਹ ਤੁਸੀਂ ਕਰਕੇ ਅਤੇ ਇਹਦੇ ਆਪ ਤੁਸੀਂ ਉਹ ਵੀ ਤੁਸੀਂ ਫੋਲੋ ਕਰ ਲਿਓ ਤੁਸੀਂ, ਠੀਕ ਠੀਕ ਵੀਰੇ। ਅਤੇ ਇਹ ਸਾਡਾ ਜੀ ਹੈਗਾ ਪਿਆਰਾ ਜਿਹਾ ਟਰੈਕਟਰ, ਸਾਡਾ ਸ਼ੌਂਕ ਨਾਲ ਰੱਖਿਆ ਹੋਇਆ। ਔਰ ਮੈਂ ਅਕਸਰ ਕਹਿੰਦਾ ਹੁੰਦਾ ਕਿ ਸਾਡੇ ਟਰੈਕਟਰ ਜਿਹੜੇ ਨੇ, ਉਹ ਟਰੈਕਟਰ ਸਾਡੇ ਵੀਰਾਂ ਵਰਗੇ ਨੇ ਟਰੈਕਟਰ। ਸੋ ਇਹ ਸਭ ਕੁਝ ਸ਼ੌਂਕ ਨਾਲ ਰੱਖਿਆ ਹੋਇਆ ਆਪਾਂ।
ਤੇ ਬਾਕੀ ਮਿੱਤਰ ਪਿਆਰਿਓ, ਤੁਹਾਡਾ ਬਹੁਤ ਧੰਨਵਾਦ ਹੈ ਜੁੜਨ ਦੇ ਲਈ ਮੇਰਾ। ਆਪਾਂ ਕੋਸ਼ਿਸ਼ ਕਰਾਂਗੇ ਹਰ ਵੇਲੇ ਸ਼ਾਮ ਨੂੰ live ਰੱਖੀਏ ਤੁਹਾਡੇ ਨਾਲ ਸਾਰਿਆਂ ਨਾਲ, ਕਿਉਂਕਿ ਅਸੀਂ ਟਰੈਕਟਰ ਜਿਹੜੇ ਹੈਗੇ ਨੇ ਸਾਡਾ ਰੋਜ਼ਗਾਰ ਨੇ, ਸਾਡਾ ਕਿਰਤ ਕਮਾਈਆਂ ਸਾਨੂੰ ਕਰਕੇ ਦਿੰਦੇ ਨੇ ਔਰ ਸਾਨੂੰ ਇਹਨਾਂ ਨੂੰ ਵਰਲਡ ਲੈਵਲ 'ਤੇ ਲੈ ਕੇ ਆਉਣਾ ਚਾਹੀਦਾ। ਖੇਤਾਂ ਵਿੱਚ ਤਾਂ ਚੱਲਦੇ ਨੇ, ਪਰ ਸਾਨੂੰ ਸੋਸ਼ਲ ਮੀਡੀਆ 'ਤੇ ਵੀ ਇਹਨੂੰ ਬਹੁਤ ਅੱਗੇ ਲੈ ਕੇ ਆਉਣਾ ਚਾਹੀਦਾ ਹੈ ਨਾ, ਕਿ ਇਹ ਸਾਡੇ ਟਰੈਕਟਰ ਸਿਰਫ ਤੁਸੀਂ ਖੇਤਾਂ 'ਚ ਚੱਲਦੇ ਦੇਖੇ ਨੇ, ਰੋਡਾਂ 'ਤੇ ਵੀ ਲੈ ਕੇ ਆਉਣੇ ਆ ਆਪਾਂ ਟਰੈਕਟਰ ਸਾਰੇ ਹੈ ਨਾ, ਆਪਣੇ ਲੋਕਾਂ ਨੂੰ ਪਤਾ ਲੱਗੇ ਕਿ ਸਾਡੇ ਜਿਹੜੇ ਜਹਾਜ਼ ਨੇ ਇਹ ਹੈ ਨਾ। ਸੋ ਜੌਨ ਡੀਅਰ ਲੈ ਲਓ ਭਾਜੀ, ਕੋਈ ਨਹੀਂ ਵੀਰੇ, ਟਰੈਕਟਰ ਸਾਰੇ ਲਵਾਂਗੇ ਆਪਾਂ, ਅਤੇ ਚਾਹੇ ਸਵਰਾਜ ਹੋਵੇ, ਜੌਨ ਡੀਅਰ, ਫੋਰਡ, ਨਿਊ ਹੋਲੈਂਡ, ਮਤਲਬ ਸਾਰੇ ਟਰੈਕਟਰ ਵਧੀਆ ਨੇ, ਸਭ ਟਰੈਕਟਰ ਘੈਂਟ ਨੇ। ਠੀਕ ਹੈ ਜੀ, ਅਤੇ ਠੀਕ ਹੈ, ਹੁਣ ਦਿਓ ਮੈਨੂੰ ਦਿਓ ਇਜਾਜ਼ਤ, ਅਤੇ ਹੁਣ ਆਪਾਂ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ live ਹੋਣ ਦੀ। ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਸਭ ਤੋਂ ਵੱਧ ਧੰਨਵਾਦ ਤਨੁਜ ਕਸ਼ਯਪ ਦਾ, ਜਿਹਨੇ ਕਮੈਂਟਸ ਕੀਤੇ ਸਾਨੂੰ ਹੈ ਨਾ। ਸੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਹੈਂਡ ਬ੍ਰੇਕ ਖਿੱਚਦੇ ਭਰਾ।